ਫੋਟੋਆਂ ਹੋਣ ਡੀਆਂ। ਚਲੋ।
ਜਕਾਰਾ।
ਕੀ ਕਹਿੰਦਾ ਦਾਦੀ ਅੰਦਰ? ਹਾਂਜੀ, ਬਹੁਤ ਹੀ ਐਮਰਜੈਂਸੀ ਆਪਾਂ ਨੂੰ ਜਾਣਾ ਪੈਣਾ ਘਰੋਂ ਤੇ ਪ੍ਰੀਤੀ ਵੀ ਤਿਆਰ ਹੋਣ ਦੀ ਆ। ਐਮਰਜੈਂਸੀ ਨਿਕਲਣਾ ਪੈਣਾ ਘਰੋਂ ਅੱਜ। ਇੱਧਰ ਜਲਦੀ ਜਲਦੀ ਤਿਆਰ ਹੋ ਜਾਓ। ਤੇ ਹੁਣ ਸਾਨੂੰ ਬਹੁਤ ਹੀ ਜ਼ਿਆਦਾ ਜਲਦੀ ਤੇ ਐਮਰਜੈਂਸੀ। ਚੱਲ ਚੱਲ ਪੁੱਤ, ਜਲਦੀ ਹੋ ਜਾ, ਜਲਦੀ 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 ਕਰ ਦੋ ਬੰਦ ਸਾਰਾ ਕੁਝ ਹੀ ਹੁਣ ਬਸ। ਕਰ ਦੋ ਬੰਦ, ਕਰਦਾ ਬੰਦ। ਜਲਦੀ ਹੋ ਜਾ ਪ੍ਰੀਤ, ਜਲਦੀ ਹੋ ਜਾ, ਜਲਦੀ।
ਇਹ ਕਿਸੇ ਨੇ ਮਾਰ ਦਿੱਤੀ ਹੋਣੀ ਆ।
ਆਹੋ, ਪਤਾ ਨਹੀਂ, ਚਲੋ ਕੋਈ ਨਾ, ਫੋਟੋ
ਇੱਧਰ ਆ। ਚੱਲ।
ਠੀਕ ਆ ਭਾਈ, ਲਾ ਭਾਈ ਬਸ ਕਰੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਜਣੇ ਪੁੱਛਣਗੇ ਵੀ ਤੁਸੀਂ ਐਮਰਜੈਂਸੀ ਘਰੋਂ ਕਿਉਂ ਨਿਕਲੇ ਆ ਤੇ ਐਮਰਜੈਂਸੀ ਤੁਸੀਂ ਕਾਹਦੇ ਆ ਗਏ ਆ। ਸੋ ਐਮਰਜੈਂਸੀ ਗੱਲ ਹੋਈ ਇਦਾਂ, ਸਾਡੇ ਮਾਮਾ ਜੀ ਨਹੀਂ ਠੀਕ ਹੈਗੇ। ਮਾਮਾ ਜੀ ਸਾਡੇ ਦੀ ਲੱਤ ਜਿਹੜੀ ਆ ਬਹੁਤ ਜ਼ਿਆਦਾ ਦੁਖਦੀ ਆ। ਆਪਰੇਸ਼ਨ ਮਾਮਾ ਕਿੰਨੇ ਹੋਏ ਸੀ?
11 ਹੋ ਗਏ।
11 ਆਪਰੇਸ਼ਨ ਹੋ ਗਏ ਲੱਤ ਦੇ ਤੇ ਲੱਤ ਮਾਮਾ ਜੀ ਦੀ ਬਹੁਤ ਜ਼ਿਆਦਾ ਦੁਖਦੀ ਆ ਤੇ ਮਾਮਾ ਜੀ ਠੀਕ ਵੀ ਨਹੀਂ ਰਹਿੰਦੇ ਸੀ ਤੇ ਬੁਖਾਰ ਬਖੂਰ ਬਹੁਤ ਜ਼ਿਆਦਾ ਚੜਦਾ ਸੀ। ਸੋ ਤੇ ਮਾਮਾ ਜੀ ਨੂੰ ਆਪਾਂ ਮਾਮਾ ਜੀ ਨੂੰ ਲਿਆਉਣਾ ਪਿਆ ਤੇ ਹੁਣ ਮਾਮਾ ਜੀ ਨੂੰ ਆਪਾਂ ਲੈ ਕੇ ਇੱਕ ਦੋ ਕੰਮ ਆਪਾਂ ਨੂੰ ਜਲੰਧਰ, ਆਪਾਂ ਉਹ ਕੰਮ ਕਰਨੇ ਆ। ਤੇ ਗੱਲ ਹੈਗੀ ਇਦਾਂ ਵੀ ਜਿਹੜੀ ਲੱਤ ਆ, ਲੱਤ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਦੁਖਦੀ ਪਈ ਸੀ। ਮਾਮਾ ਜੀ ਕੱਲ ਦੇ ਫੋਨ ਕਰਨ ਦੇ ਸੀ ਵੀ ਤੂੰ ਲੈਣ ਆ ਜਾ, ਲੈਣ ਆ ਜਾ। ਸੋ ਅੱਜ ਮੇਰਾ ਟਾਈਮ ਲੱਗਿਆ, ਮੈਂ ਮਾਮਾ ਜੀ ਨੂੰ ਲੈ ਕੇ ਆ ਗਿਆ ਤੇ
ਕਿਉਂਕਿ ਫਿਰ ਮਾਮਾ ਜੀ ਘਰੇ ਵੀ ਇਕੱਲੇ ਸੀਗੇ।
ਮਾਮਾ ਜੀ ਘਰੇ ਵੀ ਇਕੱਲੇ ਸੀ ਤੇ ਸੌਰਵ ਵੀ ਕੰਮ ਗਿਆ ਸੀ ਕਿਤੇ। ਮਾਮਾ ਜੀ ਕੱਲ ਕਹਿੰਦੇ ਮੈਨੂੰ ਲੈ ਜਾ। ਮੈਂ ਸਵੇਰੇ ਐਮਰਜੈਂਸੀ ਨਿਕਲਿਆ, ਮਾਮਾ ਜੀ ਦੀ ਲੱਤ ਬਹੁਤ ਜ਼ਿਆਦਾ ਦੁਖਦੀ ਸੀ। ਮੈਂ ਫੇਰ ਮਿੰਟੋ ਮਿੰਟ ਘਰੋਂ ਨਿਕਲਿਆ ਤੇ ਮਾਮਾ ਜੀ ਨੂੰ ਲੈਣ ਆ ਗਿਆ। ਤੇ ਮਾਮਾ ਜੀ ਹੁਣ ਆਪਾਂ ਇੱਥੇ ਹਾਂ, ਹੁਣ ਆਪਾਂ ਲੱਗੇ ਆ ਜੂਸ ਪੀਣ।
ਥੋੜਾ ਦੇਖ ਹੁੰਦਾ ਫਿਰ ਵੀ।
ਮਾਮਾ ਜੀ ਨੂੰ ਮੈਂ ਕਿਹਾ ਪਹਿਲਾਂ ਜੂਸ ਪਿਲਾਵਾਂ, ਫੇਰ ਸਾਡੇ ਜਿਹੜੇ ਕੰਮ ਆ ਜਲੰਧਰ ਸ਼ਹਿਰ ਦੇ, ਫੇਰ ਉਹ ਕੰਮ ਕਰ ਲਾਂਗੇ। ਤੇ ਮਾਮਾ ਜੀ ਨੂੰ ਜ਼ਿਆਦਾ ਘੁੰਮ ਫਿਰ ਵੀ ਨਹੀਂ ਹੋਣਾ ਹੈਗਾ, ਮਾਮਾ ਜੀ ਨੂੰ ਸਾਈਡ ਤੇ ਬਿਠਾ ਦਾਂਗੇ। ਤੇ ਮੰਮੀ ਸਾਡੇ ਉੱਧਰ ਬੈਠੇ ਆ ਤੇ ਰੋਡ ਜਿਹੜਾ
ਡਾਕਟਰ ਕੀ ਕਹਿੰਦੇ ਸੀਗੇ ਮਾਮਾ ਜੀ? ਡਾਕਟਰ ਕਹਿੰਦੇ ਦਵਾਈ ਖਾਓ। ਡਾਕਟਰ ਕਹਿੰਦਾ ਦਵਾਈ ਖਾਓ ਆਪਣੇ ਟਾਈਮ।
ਦਵਾਈ ਮਾਮਾ ਜੀ ਦੀ ਚੱਲਦੀ ਆ। ਆਹ ਦੇਖੋ ਜੀ, ਸੰਤਰਾ ਚੱਕ ਲਿਆ ਇਹਨੇ।
ਬਹੁਤ ਔਖਾ ਏਦਾਂ ਦਾ।
ਲੱਤ ਜਿਹੜੀ ਹੈ ਨਾ, ਲੱਤ ਨੇ ਬਹੁਤ ਤੰਗ ਕੀਤਾ ਹੈ।
ਲੱਤ ਨੇ ਬਹੁਤ ਤੰਗ ਕੀਤਾ।
ਵੀ ਹੋ ਗਏ ਤਾਂ ਵੀ ਨਹੀਂ ਲੱਤ।
ਹੁਣ ਇੱਕ ਮਾਮਾ ਇੱਕ ਆਪਰੇਸ਼ਨ ਹੋਣਾ ਨਾ ਹੋਰ ਹੋਰ।
ਹੋਣਾ, ਰੋਡਾਂ ਪਈਆਂ।
ਇੱਕ ਆਪਰੇਸ਼ਨ ਹੋਰ ਹੋਣਾ ਆ, ਉੱਤੇ ਰਾਡਾਂ ਪੈਣੀਆਂ ਆ। ਉਹ ਰਾਡਾਂ ਪੈਣਗੀਆਂ, ਫੇਰ ਠੀਕ ਹੋਣਗੇ। ਦਰਦ ਬਹੁਤ ਜ਼ਿਆਦਾ ਹੁੰਦੀ ਆ। ਮਾਮਾ ਵਿਚਾਰਾ ਹੁਣ ਵੀ ਢਿੱਲਾ ਜਿਹਾ ਬੈਠਾ ਹੈ, ਕੀ ਕਰੇ ਬੰਦਾ ਹੁਣ।
ਚਲੋ ਮਾਮਾ ਜੀ ਠੀਕ ਹੋ ਜਾਣ ਜਲਦੀ ਜਲਦੀ।
ਏਦਾਂ ਤਾਂ ਔਖਾ ਹੋ ਜਾਣਾ ਆ।
ਇੰਨਾ ਤੁਰ ਵੀ ਨਹੀਂ ਹੁੰਦਾ ਇੱਕ ਇਹਦੇ ਨਾਲ, ਹਨਾ?
ਹੋਰ ਕੀ।
ਹੁਣ ਵਿਚਾਰਿਆਂ ਨੂੰ ਮਸਾਂ ਹੀ ਅਸੀਂ ਲੈ ਕੇ ਆਏ ਇੱਥੇ ਤੱਕ ਤੇ।
ਉਹ ਪੀੜੀ ਜੀ ਹੋਵੇ ਉਹ ਵਧੀਆ ਨਾ, ਜਿਹੜੀ ਚੱਲਦੀ ਆ ਉਹ
ਉਹੀ
ਹਾਂ, ਉਹ ਸਹੀ ਆ।
ਵੀ ਉਹਨਾਂ ਹਾਂ ਉਹ ਵਧੀਆ ਆ।
ਉਹ ਮਿਲ ਜਵੇ ਨਾ, ਉਹ ਤੇ ਸੌ ਸਹੀ ਆ। ਏਦਾਂ ਔਖਾ ਆ ਨਾ ਆਉਣ ਜਾਣ ਦਾ ਵੀ।
ਏਦਾਂ ਬਹੁਤ ਔਖਾ ਹੁੰਦਾ ਆ।
ਲਾਗੇ ਲੁਗੇ ਬੰਦਾ ਘੁੰਮ ਲੈਂਦਾ, ਚੱਲ ਇੱਧਰੇ ਸਾਈਡ।
ਕਿਤੇ ਲਾਗੇ ਚਾਗੇ ਜਾਣਾ ਹੋਵੇ ਮਾਮੇ ਤੋਂ ਉਹਨਾਂ ਵੀ ਨਹੀਂ ਜਾ ਹੁੰਦਾ ਵਿਚਾਰੇ ਤੋਂ।
ਪਰਮਾਤਮਾ ਜਲਦੀ ਜਲਦੀ ਠੀਕ ਕਰ ਦੇਵੇ।
ਆਪਾਂ ਫੇਰ ਲੈ ਆਈਦਾ ਆ ਜਦੋਂ ਕੋ ਮਾਮਾ ਵਿਚਾਰਾ ਏਦਾਂ ਉਦਾਸ ਬੈਠਾ ਹੁੰਦਾ।
ਅਸੀਂ ਕਿਹਾ ਚੱਲ ਮਾਮੇ ਨੂੰ ਜੂਸ ਪਿਲਾ ਦਈਏ ਹੁਣ।
ਹੁਣ ਆਪਾਂ ਜੂਸ ਜਾਸ ਪੀਣਾ ਸਾਰਿਆਂ ਨੇ ਤੇ ਫੇਰ ਕੰਮ ਕੁੰਮ ਸਾਡੇ ਦੋ ਚਾਰ ਰਹਿੰਦੇ ਜਲੰਧਰ। ਰੋਡ ਬਹੁਤ ਚੱਲਦਾ ਆ, ਬਹੁਤ ਜ਼ਿਆਦਾ ਆਵਾਜ਼ ਬਹੁਤ ਜ਼ਿਆਦਾ ਆ। ਤੇ ਸੰਤਰਿਆਂ ਦਾ ਗਲਾਸ ਹੀ ਬੜਾ ਮਹਿੰਗਾ ਹੋ ਗਿਆ ਨਾ ਜੂਸ ਦਾ, 50 ਰੁਪਏ ਦਾ ਹੋ ਗਿਆ ਗਲਾਸ।
ਆਹੋ।
ਜਿੰਨਾ ਸੰਤਰਾ ਜ਼ਿਆਦਾ ਆ ਗਿਆ ਉਨਾ ਮਹਿੰਗਾ।
ਉੱਦਾਂ 100 ਦੇ 1.5 ਕਿੱਲੋ ਆ,
ਆਹੋ, ਓਦਾਂ ਹੀ ਲਿਜਾ ਕੇ ਘਰੇ ਜੂਸ ਨਾ ਬਣਾ ਲਈਏ।
ਉਹੀ 100 ਦੇ 1.5 ਕਿੱਲੋ ਆ।
ਇਹਨਾਂ ਨੂੰ ਕਹੀਏ ਤੁਸੀਂ 150 ਨੂੰ ਸਾਨੂੰ ਉਹ ਦੇ ਦਿਓ ਸੰਤਰੇ, ਠੀਕ ਆ?
ਹਾਂ,
ਬਾਅਦ ਵਿੱਚ ਇਹਨਾਂ ਨੂੰ ਆਪਾਂ ਜੂਸ ਬਣਾਉਣ ਲਈ ਕਹਿ ਦੇਣਾ, ਕਹਿਣਾ ਘੱਟ ਰੇਟ ਤੇ ਲਾਓ, ਕਹਿਣਾ ਘੱਟ।
ਇੰਨਾ ਦਿਮਾਗ ਕਿੱਥੋਂ ਲਿਆਂਦਾ ਹੈ? ਮੈਨੂੰ ਇਹਨੂੰ ਪੁੱਛ, ਇੰਨਾ ਦਿਮਾਗ ਕਿੱਥੋਂ ਲਿਆਂਦਾ ਹੈ?
ਨੱਕ ਦੇਖੋ ਇਹਦਾ, ਨੱਕ ਖਾ ਖਾ ਕੇ।
ਹੈ ਇੰਨਾ ਦਿਮਾਗ ਕਿੱਥੋਂ ਲਿਆ? ਵੀ ਹੱਸਣ ਦਿਆ ਸੀ।
ਆਹੋ।
ਬਹੁਤ ਦਿਮਾਗ ਲਾਉਂਦੀ ਆ।
ਅੱਗੇ
ਲੋ ਜੀ, ਸਾਡਾ ਜੂਸ ਆ ਗਿਆ। ਜੂਸ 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 ਕੱਢੋ ਜਲੂਸ। ਮੈਂ ਕਿਹਾ ਜੂਸ ਕੱਢੋ ਜਲੂਸ, ਜੂਸ ਪੀਓ ਤੇ ਕੱਢੋ ਜਲੂਸ।
ਜਲੂਸ ਜੂਸ।
ਦੇਖੋ ਜੀ ਜੂਸ। ਮਾਮਾ ਜੀ ਆਲੂ ਫੜੋ।
ਮੈਂ ਕਿਹਾ ਮੇਰੇ ਚੇਤਾ ਭੁਲਾ ਕੇ ਤੇ ਲੰਘ ਕੇ ਨਿਕਲ ਉਧਰੋਂ ਬਾਹਰ।
ਨਹੀਂ, ਮੈਂ ਕੋਟੀ ਨਹੀਂ ਪਾ ਕੇ।
ਉਹ ਮਾਮਾ ਜੀ ਨੂੰ ਦੇਤਾ ਆਪਾਂ ਜੂਸ। ਹੁਣ ਆਈ ਆ ਵਾਰੀ ਮੰਮੀ ਸਾਡੀ ਦੀ। ਮੰਮਾ ਜੀ ਆ ਤੁਹਾਡਾ ਗਲਾਸ।
ਥੋੜਾ ਨਹੀਂ।
ਥੋੜਾ ਥੋੜਾ ਨਹੀਂ, ਮੈਂ ਸਾਰੇ ਵਾਲੇ ਗਲਾਸ ਪੂਰਾ ਪੂਰਾ ਕਰਾਇਆ ਆ, ਸਾਰਾ ਹੀ ਪੀਣਾ ਪੈਣਾ ਆ। ਆ ਲੋ ਪ੍ਰੀਤੀ ਦਾ, ਮਨਵੀਰ ਨੂੰ ਪਿਲਾ ਦਿਓ ਨਾ, ਚਾਰ ਹੀ ਕਹੇ ਸੀ ਮੈਂ। ਖੱਟਾ ਜ਼ਿਆਦਾ ਆ ਅੰਕਲ, ਖੱਟਾ ਬਹੁਤ ਆ ਯਾਰ। ਅੰਕਲ ਜੀ ਮਿੱਠਾ ਪਾਓ, ਮਿੱਠਾ ਅੰਕਲ ਮਿੱਠਾ। ਮੈਨੂੰ ਤਾਂ ਮਿੱਠਾ ਪਾ ਦਿਓ, ਆਪਾਂ ਨੂੰ ਖੱਟੇ ਵਾਲਾ ਕੰਮ ਬਹੁਤ ਕੰਮ ਖਰਾਬ ਹੀ ਹੋ ਜਾਣਾ।
ਮਾੜੀ ਮੋਟੀ ਹੁੰਦੀ ਹੈ ਉਹ ਇਦਾਂ ਹੀ ਪਵਾ ਲਾਈ।
ਪਾ ਦਿਓ, ਉਧਰ ਵੀ ਲੂਣ ਪਾ ਦਿਓ, ਉਧਰ ਵੀ ਪਾ ਦਿਓ।
ਆਪੇ ਤਾਂ ਉੱਧਰ ਲੂਣ ਆਇਓ।
ਓਹੋ
ਨਹੀਂ, ਲੂਣ ਲੂਣ ਲੂਣ।
ਕਿਹੜੀ ਪਾ ਦੇ ਮਾਮੇ ਨੂੰ ਕਿੰਨਾ ਪਾ ਲਿਆ।
ਹਾਂਜੀ, ਹਲੋ ਪੀ ਲੋ, ਪੀ ਲਾ ਪੁੱਤ।
ਇਹਦੀ ਬੋਤਲ ਲੈ ਆਉਣੀ, ਉਹ ਚ ਪਾ ਲਾ।
ਯਾਰ ਬਹੁਤ ਜ਼ਿਆਦਾ ਖੱਟਾ ਆ ਅੰਕਲ, ਬਹੁਤ ਖੱਟਾ ਯਾਰ,
ਉਹ ਖਟਾਸ ਯਾਰ ਮਾੜੀ ਮੋਟੀ ਹੁੰਦੀ।
ਹਾਏ, ਇਹ ਤਾਂ ਜ਼ਿਆਦਾ ਹੀ ਆ।
ਬਹੁਤ ਜ਼ਿਆਦਾ ਆ। ਆਪਾਂ ਜਲੰਧਰੋਂ ਪੀਤਾ ਸੀਗਾ, ਕਿੰਨਾ ਵਧੀਆ ਸੀ
ਹਾਂ, ਉਹ ਮਿਕਸ ਜਿਹਾ ਸੀ।
ਇਹ। ਅੰਕਲ ਸੰਤਰੇ ਤੁਸੀਂ ਦੂਜੇ ਪਾਏ ਫੇ ਹੈਂ, ਉਹੀ ਛੋਟੇ ਸੰਤਰੇ ਆ ਇਹ, ਵੱਡੇ ਹੁੰਦੇ ਉਹਨਾਂ ਨਾਲ ਵਧੀਆ ਬਣਨਾ ਸੀ। ਬਹੁਤ ਹੀ ਜ਼ਰੂਰੀ ਕੰਮ ਆ ਸਾਨੂੰ ਯਾਰ ਅੱਜ।
ਆਪਾਂ ਖੜੇ ਹੋਏ ਆ, ਬਹੁਤ ਜ਼ਿਆਦਾ ਜ਼ਰੂਰੀ ਸੀਗਾ, ਬਹੁਤ ਅਰਜੈਂਟ ਸੀਗਾ।
ਮੰਮੀ ਸਾਡੀ ਮਾੜੀ ਬੈਂਕ ਨੂੰ ਗਏ ਆ, ਮੈਂ ਮੁੰਡੇ ਨੂੰ ਫੋਨ ਲਾਉਣਾ, ਉੱਤੋਂ ਨੰਬਰ ਲੈਣਾ ਆ।
ਤੇ
ਇੱਕ ਮੇਰਾ ਕੰਮ ਇੱਥੇ ਆਰਸੀ ਫਸੀ ਹੋਈ, ਉਹ ਲੈਣੀ ਮੈਂ ਤੋਂ ਆਪਣੀ।
ਇਧਰੋਂ ਆਣਾ, ਆਰਸੀ ਇਧਰੋਂ ਲੈਣੀ ਆ।
ਆਹੋ, ਉਹ ਫੋਨ ਲਾਉਣਾ ਉਹਨੂੰ ਰਜਤ ਨੂੰ, ਉਹਨੂੰ ਮੈਂ ਨੰਬਰ ਲੈਣਾ ਉੱਥੇ।
ਬਸ ਇਹਨਾਂ ਨੇ ਆਪਣੀ ਆਰਸੀ ਲੈਣੀ ਆ।
ਚਾਹ ਪੀਣੀ ਆ? ਚਾਹ ਲਵਾਂ?
ਤੇ ਇਹਨਾਂ ਨੇ ਆਰਸੀ ਲੈਣੀ ਆ।
ਤੇ ਹੁਣ ਮਾੜੀ ਚਾਹ ਅਸੀਂ ਪੀ ਲਈਏ, ਥੋੜੀ ਚਾਹ ਪੀਣੀ ਆ ਕਿਉਂਕਿ ਮੈਂ ਅੱਜ ਸਵੇਰ ਦੀ ਪੀਤੀ ਨਹੀਂ, ਇਹਨਾਂ ਨੇ ਤਾਂ ਘਰੋਂ ਪੀ ਵੀ ਲਈ ਸੀ ਤੇ ਇਹਨਾਂ ਨੂੰ ਪਤਾ ਵੀ ਮੈਂ ਚਾਹ ਨਹੀਂ ਪੀਤੀ ਹੈਗੀ, ਸੋ ਇਸ ਕਰਕੇ ਆਪਾਂ ਚਾਹ ਵੀ ਪੀਣੀ ਆ। ਤੇ ਸਾਡਾ ਕੰਮ ਬਹੁਤ ਜ਼ਿਆਦਾ ਜ਼ਰੂਰੀ ਸੀਗਾ, ਇਸ ਕਰਕੇ ਆਪਾਂ ਆਏ ਇੱਥੇ। ਤੇ ਆਪਾਂ ਕੰਮ ਕਾਰ ਕਰ ਲਈਏ ਮਾੜਾ ਜਿਹਾ, ਫਿਰ ਆਪਾਂ ਤੁਹਾਡੇ ਨਾਲ ਵੀ ਕਰਦੇ ਹਾਂ ਗੱਲ ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਫਿਰ ਆਪਾਂ ਦੱਸਾਂਗੇ ਵੀ ਕਿਹੜਾ ਕੰਮ ਜ਼ਰੂਰੀ ਆ। ਉਹ ਖੜੇ ਹੋਏ ਵਿਕਰਮ, ਉਹ ਦੇਖੋ। ਤੇ ਇੱਥੇ ਰਸ਼ ਬਹੁਤ ਜ਼ਿਆਦਾ ਆ। ਅਸੀਂ ਇੰਨੀ ਭੀੜੀ ਗਲੀ ਦੇ ਵਿੱਚੋਂ ਆਏ ਆ, ਮਤਲਬ ਉਹ ਇੰਨੀ ਕੁ ਜ਼ਿਆਦਾ ਭੀੜੀ ਗਲੀ ਸੀਗੀ ਤੇ ਉਹਦੇ ਚੋਂ ਆਪਾਂ ਆਏ ਆ। ਲਓ ਜੀ, ਮੰਮਾ ਬੈਂਕ ਚੋਂ ਹੋ ਕੇ ਆ ਗਏ ਆ ਤੇ ਬਸ ਜਿਹੜਾ ਸਾਡਾ ਕੰਮ ਆ ਉਹ ਸ਼ਾਇਦ ਹੋ ਜਵੇ। ਤੇ ਬਸ ਉਹ ਵਿਕਰਮ ਮੱਠੀਆਂ ਲੈ ਕੇ ਆ ਗਏ। ਮੈਂ ਇਹਨਾਂ ਨੂੰ ਕਿਹਾ, ਮੈਂ ਮੈਨੂੰ ਪੰਜਾਂ ਦੀਆਂ ਮੱਠੀਆਂ ਲੈ ਦਿਓ, ਉਹਨਾਂ ਨੇ ਚੱਕ ਕੇ ਉਹ ਲੈ ਦਿੱਤੀ। ਕਿੰਨੇ ਦੀਆਂ ਇਹ?
1300 ਰੁਪਇਆ ਲੱਗਣਾ ਕਹਿੰਦੇ ਆਰਸੀ ਤੇ, ਤੇ 5 ਸਾਲ ਹੋ ਗਏ ਆ ਚਲਾਨ ਹੋਏ ਨੂੰ।
ਹਾਂਜੀ, ਆ ਦੇ, ਆ ਦੇ, ਆ ਦੇ।
ਉਹ ਭਰਾਵਾ 1300 ਰੁਪਇਆ ਲੱਗਣਾ ਆਰਸੀ ਤੇ, 5 ਸਾਲ ਹੋ ਗਏ ਚਲਾਨ ਹੋਏ ਨੂੰ।
ਓ ਹਾਂ ਮੰਮਾ ਲੋ,
5 ਸਾਲ ਹੋ ਗਏ ਨਹੀਂ ਲੈਣੀ ਨਹੀਂ ਨਹੀਂ
ਪੀ ਲੋ, ਪੀ ਲੋ, ਪੀ ਲੋ।
ਲੋ ਆ ਲੈ ਖਾ ਲਾ ਪੂਰੀ।
ਤੇ ਅੱਛਾ, ਕੀ ਕਹਿੰਦੇ ਸੀਗੇ?
18 ਦੀਆਂ ਦਾੜਾਂ ਦੁਖਦੀਆਂ।
ਕੀ ਕਹਿੰਦੇ ਸੀਗੇ, ਮੈਨੂੰ ਦੱਸ ਦਿਓ ਮਾੜਾ ਜਿਹਾ। ਲਓ ਜੀ, ਆਪਾਂ ਆ ਗਏ ਆ ਮੰਦਿਰ ਤੇ ਹੁਣ ਤੁਸੀਂ ਗੈਸ ਕਰਨਾ ਹੈ ਕਿਹੜਾ ਮੰਦਿਰ ਆ। ਤੇ ਆਪਾਂ ਹੁਣ ਚੱਲੇ ਆ ਮੱਥਾ ਟੇਕਣ, ਦੇਖ ਸਕਦੇ ਆ। ਵਿਕਰਮ ਨੇ ਸ਼ੂਜ਼ ਤਾਂ ਲਾਏ ਹੀ ਨਹੀਂ। ਤੇ ਆਪਾਂ ਇਧਰੋਂ ਦੀ ਹੁਣ ਜਾਣਾ, ਉਧਰ ਦੂਜੀ ਸਾਈਡ ਦੀ ਜਾਣਾ ਆਪਾਂ। ਚਲੋ ਜੀ, ਆਪਾਂ ਪਹੁੰਚ ਚੁੱਕੇ ਆ ਮੰਦਿਰ ਤੇ ਆਪਾਂ ਤੁਹਾਡੇ ਨਾਲ ਕਰਦੇ ਆ, ਆਪਾਂ ਤੁਹਾਨੂੰ ਸਾਰੇ ਦਰਸ਼ਨ ਵੀ ਕਰਵਾਵਾਂਗੇ ਮੰਦਿਰ 'ਚ ਜਾ ਕੇ। ਤੇ ਰਸ਼ ਬਹੁਤ ਜ਼ਿਆਦਾ ਸੀਗਾ ਇੱਥੇ ਤੇ ਬਹੁਤ ਜ਼ਿਆਦਾ ਮਤਲਬ ਔਖੇ ਹੋ ਕੇ ਆਏ ਅਸੀਂ। ਜਦੋਂ ਆਪਾਂ ਪਹੁੰਚਦੇ ਤੁਹਾਡੇ ਨਾਲ ਅੰਦਰ ਤੁਹਾਨੂੰ ਸਾਰਾ ਮੰਦਿਰ ਦਿਖਾਉਂਦੇ। ਬਾਹਰ ਪਹਿਲਾਂ ਵੇਖ ਸਕਦੇ ਤੁਸੀਂ ਆਪ। ਲਓ ਜੀ, ਪਿਓ ਪੁੱਤ ਦਾ ਪਿਆਰ ਦੇਖ ਲਓ।
ਉਹ ਮੁੱਛਾਂ ਆ ਗਈਆਂ।
ਮਨਵੀਰ ਨੇ ਮਨਵੀਰ ਦਾ ਰਸ ਪੀਂਦਾ ਪਿਆ ਸੀ।
ਇੱਧਰ ਆ, ਇੱਧਰ ਆ,
ਇੱਧਰ ਆ।
ਆ ਜਾ।
ਆਹ ਦੇਖਿਓ ਕੀ ਹਾਲ ਬਣਾ ਲਿਆ ਨੇ ਆਹ।
ਪਾਪਾ
ਲਓ ਜੀ, ਆਪਾਂ ਆ ਗਏ ਹਾਂ ਦੇਵੀ ਤਲਾਬ ਮੰਦਿਰ।
ਹਾਂਜੀ ਹਾਂਜੀ ਹਾਂਜੀ।
ਆਂਟੀ ਹੁਣੀ ਸਾਨੂੰ ਮਿਲ ਗਏ, ਕਹਿੰਦੇ ਆਪਾਂ ਪਿੱਛੇ ਪਿੱਛੇ ਸਾਡੇ ਤੁਰੇ ਆਉਂਦੇ ਸੀਗੇ, ਕਹਿੰਦੇ ਕਿ ਤੁਹਾਡਾ ਅਸੀਂ ਵਲੌਗ ਦੇਖਦੇ ਹੁੰਦੇ, ਕਿੱਥੇ ਰਹਿੰਦੇ ਹੋ? ਠੀਕ ਹੈ, ਅਸੀਂ ਭੋਗਪੁਰ ਰਹਿੰਦੇ ਆ। ਕਹਿੰਦੇ ਤੁਹਾਡਾ ਵਲੌਗ ਦੇਖੀਦਾ ਅਸੀਂ।
ਗਰਬੀ ਵਾਰ ਰਹਿੰਦੇ ਤਾਂ ਉਹ ਆਟਾਂ ਦੀ ਮਤਲਬ ਰਾਹ ਜਾਂਦਾ ਆ ਬੱਬੀ ਵਾਰ ਇੱਥੇ ਰਹਿੰਦੇ, ਮਤਲਬ ਉੱਪਰ ਤੋਂ ਚੌਥੇ ਨੰਬਰ ਰਾਹ ਆ।
ਧੰਨਵਾਦ ਆਂਟੀ ਹੁਣਾਂ ਦਾ। ਇੱਕ ਦੀਦੀ ਹੁਣੀ ਸਾਨੂੰ ਪਹਿਲਾਂ ਮਿਲ ਕੇ ਗਏ ਸੀਗੇ। ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ, ਤੁਸੀਂ ਦੇਖ ਸਕਦੇ ਆ। ਲਓ ਜੀ ਮੰਮਾ, ਆਪਾਂ ਕਿੰਨੀ ਵਾਰੀ ਆ ਗਏ?
ਆਪਾਂ ਆਏ ਚਾਰ, ਮੰਮੀ ਤਾਂ ਬਹੁਤ ਵਾਰੀ ਆ ਗਈ, ਮੈਂ ਵੀ ਆ ਗਿਆ 5 4 5 ਵਾਰੀ।
ਮੈਂ ਤਾਂ ਬਹੁਤ ਵਾਰੀ ਆਈ ਹਾਂ।
ਤੇ ਪੰਜ ਵਾਰੀ।
ਹਾਂ
ਚੱਲੀਏ ਹੁਣ ਆਪਾਂ?
ਚਲੋ ਪੰਡਤ ਜੀ ਬੈਠੇ ਟੇਵਾ ਦਿਖਾਇਆ ਉਹਨਾਂ ਨੂੰ ਅਸੀਂ।
ਚਲੋ। ਹਾਂ,
ਪੰਡਤ ਨੇ ਵਧੀਆ ਦੱਸਿਆ ਸਾਰਾ।
ਚਲੋ ਆਜੋ, ਵਧੀਆ ਦੱਸਿਆ ਦਾਨੇ ਨਾ।
ਸਾਰਾ ਕੁਝ ਸਹੀ ਦੱਸਿਆ ਉਹਨੇ।
ਆ ਲਓ ਆਪਾਂ ਜੁੱਤੇ ਉਧਰ ਜੋੜਾ, ਮੇਰੇ ਜੋੜੇ ਘਰ ਉਧਰ ਉਹਦੇ ਜੋੜੇ ਆਜੋ,
ਜੋੜੇ ਘਰ।
ਉਹ ਆਹ ਪਤਾ ਨੀ ਕੀ ਕਹੀ ਜਾਂਦਾ।
ਲਓ ਜੀ, ਜੋੜੇ ਘਰ ਆਪਾਂ ਚੱਲੇ ਹਾਂ
ਜੋੜੇ ਜੂੜੇ ਤਾਰ ਦਈਏ, ਫੇਰ ਆਪਾਂ ਕਰਦੇ ਆਂ ਗੱਲਬਾਤ ਤੇ ਬਣੇ ਰਹੋ।
ਤੇ ਤੁਹਾਨੂੰ ਸਾਰਾ ਕੁਝ ਦਿਖਾਉਣੇ।
ਚਲੋ
ਯਾਰ ਲਓ ਜੀ, ਆਪਾਂ ਚੱਲੇ ਆ ਹੁਣ ਸ਼ੇਰ ਦੇ ਮੂੰਹ 'ਚ। ਮਨਵੀਰ ਸਾਡੇ ਨੇ ਪਹਿਲੀ ਵਾਰੀ ਜਾਣਾ, ਦੇਖਦੇ ਆ ਮਨਵੀਰ ਸਾਡਾ ਜਾਂਦਾ ਕਿ ਨਹੀਂ। ਲੈ ਦੇਖ ਲਓ, ਭੱਜਦੇ ਭੱਜਦੇ ਦੇਖ ਲਓ, ਖੇਡੀਆਂ ਖੇਡੀਆਂ ਇਹਨਾਂ ਦੀਆਂ ਖੇਡੀਆਂ ਖੇਡੀਆਂ ਦੇਖ ਲਓ ਕੀ ਕਰਦੇ ਖੇਡੀਆਂ ਦੇਖ ਲਓ ਇੱਧਰ ਸਾਰੇ ਦੇਖ ਸਕਦੇ ਤੁਸੀਂ। ਆਪਾਂ ਮੰਦਿਰ ਤਾਂ ਬਹੁਤ ਵਾਰੀ ਆ ਚੁੱਕੇ ਆ ਤੇ ਇੱਥੇ ਜਦੋਂ ਉਹ ਹੁੰਦਾ ਹੈ ਨਾ
ਇਹਨੂੰ ਕੀ ਆ ਹੈ ਪਾਈ ਆ। ਜਿਹਨੇ ਜਿਹਨੇ ਨਹੀਂ, ਜਿਹੜਾ ਜਿਹੜਾ ਨਹੀਂ ਆਇਆ ਮੰਦਰ, ਸਾਨੂੰ ਕਮੈਂਟ ਕਰਕੇ ਦੱਸਿਓ,
ਹਾਂ, ਜਿਹੜੇ ਜਿਹੜੇ ਆਏ ਉਹ ਵੀ ਸਾਨੂੰ ਦੱਸਿਓ ਜ਼ਰੂਰ।
ਉਹ ਵੀ ਦੱਸਿਓ
ਹੁਣ ਆਪਾਂ ਚੱਲੇ ਆ ਤੇ ਅੰਦਰ ਤੁਹਾਨੂੰ ਸ਼ੇਰ ਦੇ ਮੂੰਹ 'ਚ ਜਾ ਕੇ ਦਿਖਾਉਂਦੇ ਆ।
ਜੀ। ਆਜੋ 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 ਆਜੋ।
ਨਿੱਕਾ ਜਿਹਾ ਕਿਊਟ ਜਿਹਾ ਗੋਰਖੂ ਜਿਹਾ।
ਆਓ, ਉਹ ਦੇਖੋ ਹੈ।
ਇੱਧਰ ਦੇਖੋ, ਇਹ ਵੀ ਝੁੱਲੇ ਲੱਗੇ ਆ, ਝੁੱਲੇ ਹੈ ਵੀ ਇੱਧਰ ਲੱਗੇ ਆ ਨਾ।
ਵਾਹ ਓਏ, ਆ ਦੇ ਕਿੰਨੇ ਲੱਗੇ ਝੂਲੇ।
ਕੋਏ ਨੰਨੂ ਨੰਨੂ ਦੇਖੋ ਆ ਦੇਖੋ ਕੋਈ
ਨੰਨੂ ਕੀ ਆ?
ਕੋਈ
ਤੂੰ ਕਿਹੜਾ ਬਹਿੰਦਾ ਆ? ਇਹ ਕਿਹੜਾ ਬਹਿੰਦਾ ਆ?
ਇਹ ਫਿਰ ਉਹਦੇ ਉੱਡਦਾ, ਫਿਰ ਉਦੋਂ ਕਰਨ ਲੱਗ ਜਾਂਦਾ, ਫਿਰ ਮੁੜ ਕੇ ਪੈਸੇ ਵੇਸਟ ਕਰਦਾ ਸਾਡੇ।
ਆਹੋ, ਝੂੜੇ ਤਾਂ ਲੈਂਦਾ ਨਹੀਂ ਇਹ। ਉਹ ਤਾਂ 100 ਰੁਪਈਆ ਨੇ ਉਧਰ ਲਵਾਤਾ ਮੇਰਾ, ਉਹ ਹਜੇ ਤੱਕ ਨਹੀਂ ਮੈਨੂੰ ਘੁੰਮਦਾ, ਹਜੇ ਤੱਕ ਨਹੀਂ ਭੁੱਲਦਾ।
ਮੈਂ ਨਾ ਨਿੱਕੀ ਜਿਹੀ ਹੁੰਦੀ ਸੀ, ਮੈਂ ਬੜਾ ਰੋਈ ਇੱਕ ਵਾਰੀ। ਆ ਨੀ ਜਿਹੜਾ ਹੁੰਦਾ ਮਿੱਕੀ ਮਾਊਸ ਜਿਹੜੇ ਹੁੰਦੇ ਨਾ, ਮੈਨੂੰ ਇਹਨਾਂ ਤੇ ਭਰਾ ਝੂਟੇ ਨਹੀਂ ਦਵਾਏ।
ਹਾਂ ਅੱਛਾ
ਮੈਂ ਨਿੱਕੀ ਜਿਹੀ ਹੁੰਦੀ ਸੀ, ਮੈਂ ਬੜਾ ਰੋਈ ਬਾਅਦ ਚੋਂ।
ਹਾਂ,
ਹੁਣ ਲੈ ਲੈ।
ਘਰ ਤੱਕ
ਚਲੋ ਆਜੋ ਉਧਰ ਸ਼ੇਰ ਦੇ ਮੂੰਹ 'ਚ ਚਲੀ ਆਜੋ। ਉਹ ਸਾਹਮਣੇ ਆ, ਉਹ ਦੇ
ਮੈਂ ਘਰ ਤੱਕ ਰੋਂਦੀ ਗਈ, ਮੈਨੂੰ ਝੂਟੇ ਨਹੀਂ।
ਤੁਹਾਨੂੰ ਸ਼ੇਰ ਦਾ ਮੂੰਹ ਦਿਖਾਈਏ ਸਾਰੇ ਜਾਣੇ। ਉਹ ਦੇਖੋ ਉਧਰ ਚੱਲਦੇ ਆ, ਆਜੋ।
ਇੱਥੇ ਇੱਕ ਵਾਰੀ ਵਿਕਰਮ ਨੇ ਕੈਮਰੇ 'ਚ ਫੋਟੋਆਂ ਕਰਵਾਈਆਂ।
ਕਰਾਈਆਂ ਸੀ ਨਾ ਮੁੰਡੇ ਕੋਲੋਂ ਕਰਾਈਆਂ ਸੀ। ਰੁਕ ਜੋ, ਉਹ ਦੇਖੋ ਉਧਰ, ਉਧਰ ਦੇਖੋ
ਸਬਰ ਕਰੋ, ਕਹਿੰਦਾ ਸਬਰ ਕਰੋ।
ਕਹਿੰਦਾ ਸ਼ੇਰ ਕੋ ਜਾਣਾ ਨਾ।
ਨਨੂ ਕੋ ਮੱਥਾ ਟੇਕ ਕੇ ਆਓ, ਜਾਓ ਮੱਥਾ ਟੇਕ ਕੇ ਆਓ।
ਚੱਲ ਆ ਜਾ।
ਹੈ ਮਨਵੀਰ,
ਗਾਂ। ਲੋ ਜੀ ਦੇਖੋ ਅੱਜ ਸਾਰੇ ਜਾਣੇ।
ਮੱਥਾ ਟੇਕ, ਆਇਆ ਮੱਥਾ ਟੇਕ, ਇੱਥੇ ਮੱਥਾ ਟੇਕ ਲਓ, ਮੱਥਾ ਟੇਕ,
ਦੱਸੋ ਕੌਣ ਕੌਣ ਆਇਆ ਜੀ ਇੱਧਰ?
ਮੱਥਾ ਟੇਕ ਲਓ। ਹਾਂ ਆਇਆ ਤੈਨੂੰ ਦਿਖਾਵਾਂ ਦੇ,
ਇਹਨੂੰ ਕੀ ਆ?
ਚੱਲ ਮੱਥਾ ਟੇਕ ਆਦੇ, ਮੱਥਾ ਟੇਕਦਾ।
ਪਿੱਛੇ ਇੱਧਰ ਖੜੇ ਹੋ ਦੇਖ। ਚਲੋ ਆਜੋ ਅੱਗੇ, ਹੁਣ ਆਪਾਂ ਸ਼ੇਰ ਦੇ ਮੂੰਹ 'ਚ ਚੱਲਦੇ, ਆਜੋ ਸਾਰਿਆਂ ਨੂੰ ਦਿਖਾਈਏ ਨਾਲੇ।
ਇੱਧਰ ਦੀ ਜਾਊਂਗਾ।
ਉੱਧਰ ਦੀ ਜਾਣਾ, ਉੱਪਰ ਦੀ। ਉਹ ਜੀ ਇੱਧਰ ਅਸੀਂ ਆਏ ਸੀ ਪਰ ਬੰਦ ਨਿਕਲਿਆ, ਜਿਹੜੀ ਚੀਜ਼ ਤੁਹਾਨੂੰ ਦਿਖਾਉਣੀ ਸੀ ਉਹ ਬੰਦ ਆ।
ਬਹੁਤ ਸੈਡ। ਮਨਵੀਰ ਨੇ ਫਸਟ ਟਾਈਮ ਅੰਦਰ ਸ਼ੇਰ ਦੇ ਮੂੰਹ 'ਚ
ਸਹੀ ਗੱਲ ਆ, ਬੰਦ ਆ ਯਾਰ ਮੰਦਰ, ਬਹੁਤ ਸਾਈਡ ਮੈਂ ਸਾਰੇ ਆਦਮੀ ਮੱਥਾ ਟੇਕ ਦੇਖੋ ਜੈ ਕਰਦਾ
ਹੁਣ ਬਾਹਰੋਂ ਮੱਥਾ ਟੇਕਣਾ। ਇਹ ਮੈਨੂੰ ਲੱਗਦਾ ਕਿ ਗਰਮੀਆਂ 'ਚ ਖੁੱਲਦਾ ਆ ਹਨਾ।
ਕਰਦਾ।
ਹੱਥ ਹੈ ਨਾ ਵਿਕਰਮ?
ਆਜੋ।
ਮੈਂ ਕੀ ਕਹਿੰਦੀ ਆ, ਇਹ ਗਰਮੀਆਂ ਚ ਲੱਗਦਾ ਖੁੱਲਦਾ ਨਾ।
ਆਜੋ। ਪਤਾ ਨਹੀਂ, ਨਹੀਂ ਸ਼ਾਮਾਂ ਨੂੰ ਹੋਣਾ।
ਸ਼ਾਮਾਂ ਨੂੰ।
ਹਾਂ, ਆਜੋ। ਔਰ
ਹਨੂਮਾਨ ਜੀ।
ਆਜੋ। ਤੈਨੂੰ ਸ਼ੇਰ ਨੇ ਖਾ ਲੈਣਾ। ਝੂਟੀ ਲੈਣੀ ਆ? ਤੈਨੂੰ ਸ਼ੇਰ ਨੇ ਖਾ ਲੈਣਾ ਉੱਥੇ। ਤੈਨੂੰ ਸ਼ੇਰ ਨੇ ਖਾ ਲੈਣਾ। ਹਾਂ, ਖਾ ਲਵੇ ਤੈਨੂੰ ਸ਼ੇਰ? ਹੈ ਨਹੀਂ, ਕਹਿੰਦਾ ਨਹੀਂ। ਹੂੰ, ਪੀਚੂ ਕਿੱਥੇ? ਪੀਚੂ ਨੂੰ ਸ਼ੇਰ ਖਾ ਗਿਆ। ਕਿੱਥੇ ਆ? ਉਹਦੇ ਅੱਗ ਡੰਡੀ ਬਾਦੂ ਤੇਰੇ ਜਾ ਲੈ ਕੇ। ਪ੍ਰੀਤ, ਤੈਨੂੰ ਖੁਸ਼ਖਬਰੀ ਦਵਾਂ ਇੱਕ, ਸ਼ੇਰ ਦਾ ਮੂੰਹ ਖੁੱਲ ਗਿਆ। ਆਹੋ, ਹੋਰ ਖੁੱਲ ਗਿਆ। ਮੈਂ ਤਾਂ ਆਪ ਹੁਣ ਦੇਖਿਆ। ਉਹ ਆ ਜਾ, ਆਜੋ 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 ਆਜੋ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ। ਮਨਵੀਰ ਤੇਰਾ ਜੀ। ਆਪਾਂ ਹੁਣ ਚੱਲੇ ਆ ਸ਼ੇਰ ਦੇ ਮੂੰਹ ਦੇ ਵਿੱਚ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ।
ਤੁਹਾਨੂੰ ਵੀ ਦਰਸ਼ਨ ਕਰਵਾਉਣੇ ਆ।
ਮਾਤਾ ਰਾਣੀ ਨੇ ਦਰਵਾਜ਼ਾ ਖੁਲਾ ਦਿੱਤਾ ਹਨਾ।
ਮਾਤਾ ਸਾਡੀ ਸੁਣ ਲਈ।
ਆ ਜਾ ਮਨੂ, ਨਨੂ ਆਓ ਚਲੀਏ।
ਆਪਾਂ ਨਹੀਂ ਤਾਂ ਚੱਲੇ ਸੀਗੇ।
ਹੁਣ ਬਣੇ ਰਹੋ ਵਲੌਗ ਦੇ ਨਾਲ, ਦੇਖਿਓ।
ਲਓ ਜੀ, ਟਨ ਟਨ ਵਜਾਉਣ ਲੱਗ ਗਏ। ਚਲੋ ਬਸ, ਚਲ ਬਸ।
ਚਲੋ ਆ ਫੜੋ, ਮੈਂ ਬਣਾਉਂਦਾ। ਚਲੋ ਜੀ, ਚਲੋ ਚਲੋ ਚਲੋ, ਅੱਗੇ ਅੱਗੇ ਸ਼ੇਰ ਦੇ ਮੂੰਹ ਦੇ ਵਿੱਚ ਚਲੀਏ। ਮਾਤਾ ਰਾਣੀ ਨੇ ਬੁਲਾਇਆ ਆ ਤੇ ਹੁਣ ਜਾਣਾ ਤਾਂ ਪੈਣਾ ਹੀ ਆ। ਚਲੋ, ਬੁਲਾਵਾ ਆਇਆ ਹੈ।
ਵਾਲੀ
ਚਲੋ ਗਾੜੇ ਗਾੜੀ ਗਾੜੀ।
ਤੁਹਾਡੀ
ਚਲੋ, ਦੇਖੋ ਕਿੱਦਾਂ ਫੋਟੋ ਕਰਾਉਂਦੇ ਸਾਰੇ ਜਣੇ।
ਹੀ ਜੈ।
ਆਹ ਦੇਖੋ, ਫੋਟੋਆਂ ਹੋਣ ਡਈਆਂ। ਚਲੋ।
ਜਕਾਰਾ ਤੇਰਾ ਵਾਲੀ ਮਾਤਾ ਤੁਹਾਡੀ। ਨਹੀਂ ਕਹਿੰਦਾ ਵੀਡੀਓ ਨਹੀਂ।
ਨਹੀਂ ਕਹਿੰਦਾ। ਚਲੋ ਚਲੋ ਅੱਗੇ। ਲੋ ਜੀ, ਆਪਾਂ ਆ ਗਏ ਜੀ ਸ਼ੇਰ ਦੇ ਅੰਦਰ। ਓ ਨੰਨੂ, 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 ਇੱਧਰ ਮੂੰਹ ਕਰ। ਨੰਨੂ, ਜੇ ਤੂੰ ਰੋਇਆ ਸ਼ੇਰ ਨੇ ਮੂੰਹ ਬੰਦ ਕਰ ਲੈਣਾ ਆ। ਰੋਣਾ ਨਹੀਂ, ਓਕੇ? ਕੀ ਕਹਿੰਦਾ ਦਾਦੀ? ਡਰ ਗਿਆ, ਡਰ ਗਿਆ। ਚਲੋ ਚਲੋ। ਕੀ ਹੋਇਆ? ਕੀ ਕਹਿੰਦਾ? ਚਲੋ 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 ਚਲੋ, ਹੌਲੀ ਹੌਲੀ ਜਾਓ, ਹੌਲੀ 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 ਹੌਲੀ, ਧਿਆਨ ਨਾਲ। ਦੇਖੋ ਜੀ, ਦੇਖੋ, ਖੱਪ ਨਾ ਪਾਓ, ਖੱਪ ਨਹੀਂ ਪਾਈ ਦੀ ਅੰਦਰ, ਖੱਪ ਡਰਦਾ। ਆ ਜਾ, ਆ ਜਾ, ਆ ਜਾ, ਮੈਂ ਨਾ ਆ ਜਾ, ਆ ਜਾ, ਆ ਜਾ। ਚਲੋ ਚਲੋ।
ਕੱਢਣ ਲੱਗੀ ਮੈਂ, ਨਿਕਲੀ ਨਹੀਂ ਵਿੱਚੋਂ।
ਬਾਉ, ਜੈ ਮਾਤਾ,
ਜੈ ਮਾਤਾ ਦੀ।
ਜੈ ਮਾਤਾ ਦੀ। ਸਾਰੇ ਹੀ ਬੋਲੋ, ਉੱਚੀ ਬੋਲੋ, ਜੈ ਮਾਤਾ ਦੀ, ਜੈ ਮਾਤਾ ਦੀ।
ਕਹਿੰਦੇ ਅੱਗੇ ਖਿੱਚ ਲਓ ਸਾਰੇ ਹੀ, ਬੋਲੋ ਉੱਚੀ ਬੋਲੋ, ਜ਼ੋਰ ਸੇ ਬੋਲੋ। ਚਲੋ ਜੀ, ਆ ਗਏ ਬਾਹਰ, ਆ ਗਏ ਬਾਹਰ।
ਹੋਰ ਮਨਵੀਰ ਡਰ ਗਿਆ ਸੀ ਔਰ ਉਹਦਾ ਮੂੰਹ ਦੇਖਿਓ ਉਲਟਿਆ।
ਚਲੋ ਜੀ,
ਮਨੂ ਕੀ
ਉਹ ਜੀ ਆਪਾਂ ਆ ਗਏ ਹਾਂ ਬਾਹਰ।
ਮਨਵੀਰ ਦਾ ਮੂੰਹ ਦੇਖਿਓ ਉਲਟਿਆ।
ਮਨੂ ਸ਼ੇਰ
ਹਾਂਜੀ, ਸੋਹਣਾ ਹੀ ਨਾ। ਚਲੋ ਉੱਥੋਂ ਦੀ ਹੁਣ ਬਾਹਰ, ਬਾਹਰ ਕਿੱਧਰ ਜਾ ਹੋਣਾ?
ਨਹੀਂ, ਉੱਪਰ ਉੱਪਰ ਵੀ ਜਾ ਹੁੰਦਾ ਆ, ਉੱਪਰ ਵੀ।
ਉੱਪਰ ਜਾ ਹੋ ਜਾਂਦਾ ਉਹ। ਹੁਣ ਤੁਹਾਨੂੰ ਇੱਕ ਹੋਰ ਬਹੁਤ ਵਧੀਆ ਵਧੀਆ ਚੀਜ਼ ਦਿਖਾਉਂਦੇ ਆ, ਉਹ ਵੀ ਬਹੁਤ ਸੋਹਣੀ ਚੀਜ਼ ਆ। ਹਾਂ, ਉਹ ਅੱਗੇ ਆ ਸਾਹਮਣੇ ਦੇਖਿਓ, ਆਜੋ। ਅਸੀਂ ਗਏ ਸੀ ਪਹਿਲਾਂ ਉੱਧਰ ਆਪਣੇ, ਹੁਣ ਤੁਹਾਨੂੰ ਜਿਹੜੀ ਚੀਜ਼ ਹੁਣ ਦਿਖਾਉਣੀ ਉਹ ਬਹੁਤ ਖੂਬਸੂਰਤ ਆ, ਸਾਰੇ ਜਾਣੇ ਦੇਖਿਓ ਹੁਣ, ਆਜੋ।
ਸਾਨੂੰ ਰਾਹ ਹੀ ਭੁੱਲ ਗਿਆ ਸੀਗਾ। ਮੇਰੀ ਫੇਵਰੇਟ ਆ।
ਉਹ ਜੀ ਹੁਣ ਦੇਖਿਓ, ਐ ਦੇਖੋ ਸਾਰੇ ਜਾਣੇ। ਅਸੀਂ ਉਹ ਉੱਪਰ ਜਾਣਾ ਹੁਣ, ਲਾਸਟ ਤੱਕ ਜਾਣਾ ਆਪਾਂ।
ਮੱਥਾ ਟੇਕਣ ਜਾਣਾ।
ਮੰਮੀ ਹੁਣੀ ਵੀ ਆ ਗਿਆ, ਦੇਖੋ ਅਸੀਂ ਜਾਣਾ ਹੁਣ ਉੱਪਰ।
ਸਾਡਾ ਮਨਵੀਰ ਡਰ ਗਿਆ।
ਫਿਰ ਮੈਂ ਫੋਟੋ ਖਿੱਚ ਇੱਕ
ਇਹਦਾ ਮੂੰਹ ਹੀ ਉਹਦਾ ਕੰਬਦਾ ਸੀ, ਹੁਣ ਹਟੀ ਕੰਬਣੀ।
ਕੰਬਦਾ ਹੀ।
ਹਾਂ, ਇਹ ਤਾਂ ਕਹਿੰਦਾ ਨਾ ਵਾਕਿਆ ਮੈਨੂੰ ਸ਼ੇਰ ਕੋ ਛੱਡਣ ਆ ਗਿਆ।
ਆਹੋ ਚਲੋ, ਇੱਕ ਇੱਥੇ ਵੀਡੀਓ ਬਣਾਵਾਂ ਤੁਹਾਡੀ, ਇੱਥੇ ਖੜੋ ਸਾਰੇ ਜਾਣੇ। ਬਹੁਤ ਸੋਹਣਾ ਬਣਾਇਆ ਹੋਇਆ ਨਾ ਮੰਦਿਰ। ਕੀ ਕਹਿੰਦੇ ਉੱਪਰ ਮੈਂ ਵੀ ਨਹੀਂ ਗਿਆ ਕਦੀ,
ਉੱਪਰ ਨਹੀਂ ਨਾ ਗਈ।
ਇਹ ਜਦੋਂ ਗਰਮੀਆਂ ਹੁੰਦੀਆਂ ਤਾਂ ਸਾਰਾ ਪਾਣੀ ਹੁੰਦਾ, ਸਾਰਾ ਪਾਣੀ ਹੁੰਦਾ।
ਪਾਣੀ ਹੁੰਦਾ ਹੋਣਾ ਇੱਥੇ। ਚਲੋ ਕਿੱਥੇ ਇੱਥੇ?
ਹਾਂਜੀ,
ਅੱਛਾ, ਵਾਓ,
ਇੱਥੇ ਆਪਣੇ ਇੱਥੇ ਉਹ ਜਦੋਂ ਸ਼ੇਰ ਦੇ ਮੂੰਹ 'ਚ ਨਾ ਪਾਣੀ ਹੁੰਦਾ ਆ ਗਰਮੀਆਂ ਦੇ ਵਿੱਚ, ਉਦੋਂ ਇੱਥੋਂ ਤੋਂ ਤੱਕ ਪਾਣੀ ਆ ਜਾਂਦਾ।
ਹਾਂ ਅੱਛਾ,
ਚਲੋ
ਸ਼ੇਰ ਨੰਨੂ ਕੀ ਆ। ਹੁਣ ਆਪਾਂ ਉੱਪਰ ਜਾਣਾ ਜੀ, ਸਾਰੇ ਜਣੇ ਬਲੌਗ ਨਾਲ ਬਣੇ ਰਹੋ ਏਦਾਂ ਹੀ।
ਦੇਖਿਓ ਜ਼ਰੂਰ, ਕੋਈ ਵੀ ਮਿਸ ਨਾ ਕਰਿਓ।
ਮੈਂ ਸੋਚਿਆ, ਮੈਂ ਕਿਹਾ ਕਾਫੀ ਜਾਣਿਆਂ ਨੇ ਤਾਂ ਦੇਖਿਆ ਨਹੀਂ ਹੋਣਾ, ਚਲੋ ਚਲੋ ਕਈਆਂ ਨੇ ਤਾਂ ਦੇਖਿਆ ਵੀ, ਜਿਨ੍ਹਾਂ ਨੇ ਵੇਖਿਆ ਹੋਇਆ ਉਹ ਵੀ ਜ਼ਰੂਰ ਕਮੈਂਟ ਕਰਿਓ, ਜਿਨ੍ਹਾਂ ਨੂੰ ਟਾਈਮ ਹੋ ਗਿਆ ਤੇ ਇਹ ਵੀ ਦੱਸਿਓ ਵੀ ਕਿੰਨਾ ਟਾਈਮ ਹੋ ਗਿਆ ਆਇਆਂ ਨੂੰ ਇੱਥੇ।
ਹਾਂਜੀ,
ਕਿਹਦਾ ਕਿਹਦਾ ਦਿਲ ਕਰਦਾ ਹੁਣ ਫੇਰ ਉਹਨੂੰ ਦੁਬਾਰਾ
ਜਿਨ੍ਹਾਂ ਦਾ ਦਿਲ ਕਰਦਾ ਦਰਸ਼ਨ ਜ਼ਰੂਰ ਕਰਿਓ।
ਦਰਸ਼ਨ ਜ਼ਰੂਰ ਕਰਿਓ ਤੇ ਬਲੌਗ 'ਚ ਵੀ ਦੱਸਿਓ ਕਿੱਦਾਂ ਲੱਗਾ ਤੁਹਾਨੂੰ।
ਬਾਏ ਬਾਏ ਕਰਦੇ, Bye bye.
ਆਹ ਦੇਖੋ ਇੱਧਰ।
ਚਲੋ ਉੱਥੇ ਵੀ ਚਲੋ ਖਿੱਚਦਾ ਫੋਟੋ ਤੁਹਾਡੀ ਮੈਂ। ਚਲੋ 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 ਚਲੋ, ਵਾਓ।
ਮੈਨੂੰ ਉੱਪਰ ਥੱਲੇ
ਚਲੋ ਉੱਧਰ ਦੇਖੋ ਜੀ, ਹੁਣ ਆਪਾਂ ਜਾਣਾ ਉੱਪਰ। ਚਲੋ
ਚਲੋ ਤੁਸੀਂ ਮੱਥਾ ਟੇਕ ਲਓ।
ਇਹ ਸੀ
ਆਇਓ
ਲਓ ਜੀ, ਵਿਕਰਮ ਹੁਣੀ ਤਾਂ ਚੱਲੇ ਆ ਜੀ।
ਆਇਓ ਆਇਓ ਆਇਓ, ਉੱਧਰ ਨੂੰ ਵੀ ਆਪਾਂ ਅੰਦਰ ਨੂੰ ਵੀ ਜਾਣਾ ਇਹਦੇ ਪ੍ਰੀਤ।
ਇਹ ਬਾਹਰ ਨੂੰ ਨਿਕਲਣ ਦਾ ਰਸਤਾ ਹੈ।
ਚਲੋ ਉੱਪਰ ਜਾਈਏ।
ਹਾਂਜੀ, ਚਲੋ ਜੀ, ਆਪਾਂ ਤਾਂ ਚੱਲੇ ਆ ਜੀ।
ਪਹਾੜ ਚੋਂ ਲਿਆਂਦੀ ਆ ਸਾਰੀ ਪਹਾੜੀ।
ਹਾਂ, ਸਾਰੀ ਚੀਜ਼ ਉਹੋ ਹੀ,
ਕਿੰਨਾ ਔਖਾ ਬਣਿਆ ਹੋਣਾ ਨਾ ਸਾਰਾ ਯਾਰ, ਦੇਖੋ ਹਨਾ ਕਿੰਨੀ ਮਿਹਨਤ
ਮਤਲਬ ਆਪਾਂ ਦੇਖ ਕੇ ਇੰਨਾ ਹੈਰਾਨ ਹੋ ਜਾਂਦੇ ਆ। ਆਹ ਦੇਖੋ, ਕੱਲੀ ਕੱਲੀ ਚੀਜ਼ ਦੇਖੋ।
ਹਨਾ, ਦੇਖ ਤਾਂ ਹੈ,
ਵੇਲਾ ਪਹਾੜੀ ਆ, ਪਹਾੜ ਆ ਪੂਰੇ ਪਹਾੜ।
ਆ ਜਾਓ।
ਦੇਖਣ ਨੂੰ ਬਹੁਤ ਸੋਹਣਾ ਲੱਗਾ ਪਿਆ
ਕਿੰਨਾ ਸੋਹਣਾ ਬਣਾਇਆ। ਪਹਿਲੀ ਵਾਰੀ ਚੜੀ ਮੈਂ ਇੱਧਰ।
ਹੈਂ।
ਹਾਂ,
ਚਲੋ ਚਲੋ ਜੀ, ਦੇਖੋ ਜੀ।
ਨਾ ਜੈ ਕਰ, ਚੱਲ ਆ ਜਾ।
ਆਹ ਚਲੋ, ਉਹ ਤੇ ਕੀ ਲਿਖਿਆ?
ਇੱਧਰ
ਅਮਰ ਕੁੰਡ ਹਨਾ, ਉਹ ਤੋਂ ਜਲ ਨਿਕਲਦਾ। ਆਜੋ ਤੁਹਾਨੂੰ ਦਿਖਾਈਏ, ਬਹੁਤ ਹੀ ਵਧੀਆ ਚੀਜ਼ ਆ ਨਾ ਇਹ। ਹੁੰਦਾ ਹੀ ਰਹਿੰਦਾ ਨਾ ਜਲ ਇੱਥੋਂ ਪ੍ਰੀਤ, ਹਨਾ। ਆਹ ਰੇ ਅਮਰ ਕੁੰਡ, ਉਹ ਬੱਲੇ, ਇੱਥੋਂ ਜਲ ਨਿਕਲਦਾ ਰਹਿੰਦਾ। ਦੇਖੋ, ਸਭ ਤੋਂ ਵਧੀਆ ਦੇਖਣ ਵਾਲੀ ਚੀਜ਼ ਆ। ਦੇਖੋ ਦੇਖੋ ਜੀ, ਇੱਥੇ ਜਲ ਨਿਕਲਦਾ ਰਹਿੰਦਾ ਆ। ਹਾਂਜੀ, ਕੀ ਆ? ਪੈਸੇ ਆ? ਅੱਛਾ, ਮੰਮੀ ਪੀ ਹੁੰਦਾ ਹੀ ਰਹਿੰਦਾ ਜਲ ਉੱਪਰੋਂ ਨਾ, ਉਹਦੇ ਵਿੱਚੋਂ ਆਈ ਜਾਂਦਾ।
ਦੇ ਲਓ ਸ਼ਕਤੀਆਂ ਦੇ ਲਓ।
ਪੂਰਾ ਬਾਹਰ ਪਾਣੀ ਨਹੀਂ ਭਰਿਆ ਸਾਰਾ।
ਹਾਂ,
ਨਹੀਂ ਜ਼ਿਆਦਾ।
ਜੈ ਬਾਬਾ।
ਸ਼ਾਇਦ
ਆਜੋ
ਚਲੋ ਜੀ, ਸਭ ਦੇ ਕੰਮ 'ਚ ਵਾਧਾ ਪਾਇਓ। ਲਓ ਜੀ, ਦੇਖੋ ਉੱਪਰ, ਉੱਪਰੋਂ ਦੇਖੋ ਤੁਸੀਂ,
ਜੈ ਆਏ ਤਾਂ ਮੰਮੀ ਦਾ ਬੱਚੇ
ਆਹ ਦੇਖੋ, ਇੱਥੇ ਤੇ
ਇੱਥੋਂ ਦੀ ਆ, ਇੱਥੋਂ ਦੀ।
ਆਜੋ ਹੁਣ ਥੱਲੇ ਚੱਲੀਏ।
ਸਾਫ ਪਤਾ ਲੱਗਦਾ।
ਹਾਂ ਚਲੋ,
ਐਨ ਮਾਤਾ ਦੇ ਜਿੱਦਾਂ ਹੁੰਦਾ ਨਾ ਏਦਾਂ ਹੀ ਬੜਾ ਐਨ ਮਹਾਮਾਈ ਦੇ ਜਿੱਦਾਂ ਚੜਦਾ।
ਹੈਂ ਸਹੀ ਗੱਲ ਆ।
ਕੀ
ਉਹ ਡਰ ਗਿਆ,
ਡਰ ਗਿਆ, ਫੇਰ ਡਰ ਗਿਆ, ਫੇਰ ਡਰ ਗਿਆ,
ਨਹੀਂ ਹੁਣ ਨੀ। ਆ ਜਾ, ਨਹੀਂ ਆ ਜਾ, ਕੁਛ ਨਹੀਂ,
ਡਰ ਗਿਆ
ਡਰ ਗਿਆ।
ਆ ਜਾ।
ਹੱਥ।
ਨਹੀਂ ਆ ਜਾ, ਚੱਕ ਕੇ ਲੈ ਜਾਵਾਂ, ਆ ਜਾ।
ਚਲੋ ਅੰਦਰ, ਮੈਂ ਚੱਕਾਂ ਮੇਰੇ ਨਾਲ ਹੋਣਾ। ਲੈ ਫੜ, ਮੈਂ ਚੱਕਦਾ।
ਕਹਿੰਦਾ ਉਹਨੂੰ ਨਾ ਨਹੀਂ ਹਨੇਰਾ ਜਿਹਾ, ਉਹਨੂੰ ਫੇਰ ਹਨੇਰਾ ਜਿਹਾ ਲੱਗਾ ਨਾ ਉੱਥੋਂ ਕੋ, ਤਾਂ ਕਰਕੇ ਕਰਦਾ ਵੀ ਮੈਂ ਨਹੀਂ ਜਾਣਾ।
ਡਰ ਗਿਆ ਕਹਿੰਦਾ ਨਾ ਫੇਰ ਉੱਥੇ ਵੜਨ ਲੱਗੇ। ਆਇਆ
ਕਹਿੰਦਾ ਮੈਂ ਨਹੀਂ ਜਾਣਾ।
ਚਲੋ ਆਜੋ ਹੁਣ,
ਇਹ ਕਦੇ ਸਾਡਾ ਇਹ ਹਾਸਾ ਕਢਵਾ ਦਿੰਦਾ।
ਪਾਪਾ ਨਾਲ ਮੈਂ। ਹਾਂਜੀ ਆਜੋ।
ਨੰਨੂ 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 ਤਾਰ ਦੋ, ਨੰਨੂ ਤਾਰ
ਲੋ ਜੀ, ਚਲੋ ਜੀ, ਆਪਾਂ ਚੱਲੇ ਹਾਂ ਹੁਣ ਬਾਹਰ ਨੂੰ।
ਉਹਨਾਂ ਨੂੰ ਦੱਸ ਥੱਲੇ ਠੀਕ ਹੈ ਨਾ। ਬਹੁਤ ਡਰਦਾ, ਡਰਪੋਕ।
ਡਰਦਾ।
ਆਹ ਦੇਖੋ ਜੀ, ਮੈਨੂੰ ਤਾਂ ਬਹੁਤ ਵਧੀਆ ਲੱਗਦਾ ਆ।
ਵਾਹ, ਦੇਖ ਲੈ,
ਕਿੰਨਾ ਸੋਹਣਾ ਹੈ ਨਾ
ਹਾਂ, ਕਿਹੋ ਜਿਹੀ ਚੀਜ਼ ਦੇ ਲਓ, ਪੌੜੀਆਂ ਵੀ ਦੇ ਲਓ,
ਮੈਂ ਇੱਕ ਗੱਲ ਇਹ ਸੋਚਦਾ ਸੀ ਵੀ ਦੇਖ ਲਓ ਵੀ ਬਣਾਇਆ ਕਿੰਨਾ, ਮਤਲਬ ਮਿਹਨਤ ਕਿੰਨੀ ਇਹਨਾਂ ਨੇ, ਕਿੰਨਾ
ਕਿ ਕੋਈ
ਕਿੰਨੀ ਮਿਹਨਤ ਆ।
ਸੇਫ ਆ
ਕਾਰੀਗਰ ਨੇ ਹਨਾ
ਹਾਂ
ਹਨਾ, ਬਹੁਤ ਸੇਫ ਬਣਿਆ ਹੈ।
ਤਰੀਕੇ ਨਾਲ
ਸਾਨੂੰ ਜ਼ਰੂਰ ਦੱਸਿਓ ਵੀ ਕਿੱਦਾਂ ਬਣਿਆ ਹੈ, ਕਿ ਆਪਾਂ ਨੂੰ ਪਤਾ ਨਹੀਂ ਇਹ ਚੀਜ਼ ਦਾ ਨਾ,
ਹਾਂਜੀ,
ਹਾਂ।
ਜਿਹੜੀ ਚੀਜ਼ ਦਾ ਨਹੀਂ ਪਤਾ ਆਪਾਂ ਝੂਠ ਨਹੀਂ ਦੱਸ ਸਕਦੇ।
ਝੂਠ ਨਹੀਂ ਬੋਲ ਸਕਦੇ।
ਮਤਲਬ ਬਹੁਤ ਹੀ ਸੋਹਣਾ ਬਣਾਇਆ। ਆ ਜਾਓ, ਆਹ ਦੇਖੋ ਇੱਧਰ, ਇੱਧਰ ਦੇਖੋ ਸਾਰੇ ਜਣੇ ਹਨਾ।
ਹਰ ਇੱਕ ਚੀਜ਼ ਬਹੁਤ ਪਿਆਰੀ ਹੈ ਇੱਥੇ। ਆ ਦੇਖ ਲਓ, ਤੁਸੀਂ ਦੇਖ ਸਕਦੇ ਆ, ਦੇਖੋ।
ਹੁਣ ਇੱਧਰ ਵੀ ਆਹ ਦਿਖਾਓ, ਆਹ ਦੇਖੋ ਅੰਦਰ ਤੁਸੀਂ ਤਾਂ ਇੱਧਰ
ਹਾਂਜੀ,
ਦੇਖੋ ਸਾਰੇ, ਆਹ ਦੇਖੋ ਕਿੰਨਾ ਸੋਹਣਾ ਹੈ।
ਹਾਂ,
ਵੀਰ ਸਾਡਾ ਸ਼ੇਰ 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 ਸ਼ੇਰ। ਦੇਖੋ ਪ੍ਰਸ਼ਾਦ ਅੰਦਰ। ਇਹ ਸ਼ੇਰਾਂ ਵਾਲੀ ਮਾਂ, ਗਣੇਸ਼ ਜੀ, ਆਪਣੇ ਸ਼ਿਵਜੀ ਜੀ।
ਚੂਹਾ,
ਕੀ ਕਹਿੰਦਾ
ਚੂਹਾ।
ਉਹ ਮੰਨੂ?
ਸ਼ੇਰ ਵੀ ਵੇਖ ਰਿਹਾ।
ਇਹ ਕੀ ਆ?
ਹੋਰ।
ਕੋਏ ਕਿੱਥੇ ਆ?
ਇਹਨੂੰ ਕੀ ਕੀ ਆ, ਕੀ ਕੀ ਦਾ ਸਾਰਾ ਕੁਝ ਦੱਸ।
ਇੱਥੋਂ ਦੀ ਹਰ ਇੱਕ ਚੀਜ਼ ਵਧੀਆ, ਬਹੁਤ ਹੀ ਵਧੀਆ ਬਣਾਈ ਹੋਈ ਆ ਹਰ ਇੱਕ ਚੀਜ਼, ਮਤਲਬ ਕੱਲੀ ਕੱਲੀ ਚੀਜ਼ ਦੇਖਣ ਵਾਲੀ ਆ।
ਉਹ ਕੀ ਆ? ਉਹ ਕੀ ਆ? ਮੋਰ। ਉਹ ਕੀ ਆ?
ਕੀ ਆ?
ਸ਼ੇਰ।
ਉਹ ਕੀ ਆ? ਛੋਟਾ ਜਿਹਾ ਉਹ ਕੀ ਆ?
ਕੀ ਆ ਮਨਵੀਰ?
ਕੀ ਆ ਮੰਮਾ?
ਮੱਥਾ ਤੇ ਟੇਕਿਆ ਨਹੀਂ ਤੁਸੀਂ? ਜੈ।
ਚਲੋ
ਚਲੋ ਜੀ, ਹੁਣ ਆਪਾਂ ਚੱਲੇ ਹਾਂ ਬਾਹਰ। ਲਓ ਜੀ, ਆਪਾਂ ਤਾਂ ਨਿਕਲ ਆਏ। ਜੈ ਸ਼ੇਰਾਂ ਵਾਲੀ ਮਾਂ।
ਚੱਲ ਤੇ ਚੱਲ, ਭੱਜ ਭੱਜ, ਬਾਹਰ ਭੱਜ, ਬਾਹਰ ਭੱਜ, ਬਾਹਰ ਭੱਜ, ਬਾਹਰ ਭੱਜ।
ਬਾਹਰ ਭਾਜੋ ਭਾਜੋ।
ਆ ਗਿਆ, ਆ ਗਿਆ, ਨੂੰ ਹੱਥ ਪਊਗਾ, ਹੱਥ ਪਊਗਾ, ਭੱਜ, ਭੱਜ।
ਇਹ ਡਰ ਗਿਆ, ਉੱਥੇ ਹੀ ਖੜਾ ਹੋ ਗਿਆ ਤਾਂ
ਬਹੁਤ ਡਰਦਾ ਉੱਥੇ, ਬਹੁਤ ਡਰਦਾ ਹੈ ਨਾ।
ਮਨਵੀਰ ਉੱਥੇ ਹੀ ਡਰ ਗਿਆ ਸੀਗਾ। ਹੋਰ ਇਹ ਡਰ ਜਾਂਦਾ ਜਲਦੀ।
ਆਜੋ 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 ਆਜੋ, ਆ ਗਏ ਬਾਹਰ ਆਪਾਂ।
ਚਲੋ ਜੀ, ਆਪਾਂ ਬਾਹਰ ਨਿਕਲ ਆਏ ਆ।
ਜੈ ਬਾਬੇ ਦੀ, ਜੈ ਮਾਤਾ ਦੀ।
ਮੈਂ ਬਾਹਰ ਆ ਗਏ।
ਹੋਰ
ਆ ਗਏ ਬਾਹਰ, ਆ ਗਏ, ਮੈਨੂੰ ਤਾਂ ਬਾਹਰ ਆ ਗਏ, ਬਾਹਰ ਆ ਗਏ।
ਚਲੋ ਜੀ, ਪਹਿਲਾਂ ਆਪਾਂ ਇੱਧਰ ਸੀਗੇ, ਫਿਰ ਹੁਣ ਆਪਾਂ ਇੱਧਰ ਦੀ ਆ ਗਏ।
ਆਜੋ ਆਜੋ। ਹਾਂਜੀ, ਕੀ ਲੈਣਾ ਪੁੱਤ? ਪਾਣੀ ਪੀਣਾ?
ਜੀ ਅੰਦਰ ਮੱਥਾ ਲੱਗਿਆ ਟੇਕਣ, ਸਾਰੇ ਜਾਣੇ ਦਰਸ਼ਨ ਕਰ ਲਓ। ਹਰ ਹਰ ਮਹਾਦੇਵ।
ਪ੍ਰੀਤ, ਖਾਇਆ ਪੀਆ ਕਰੋ, ਜੈ ਮਾਤਾ ਦੀ। ਖਾਇਆ ਪੀਆ ਕਰੋ, ਜੈ ਮਾਤਾ ਦੀ। ਖਾਇਆ ਪੀਆ ਕਰੋ ਜੀ। ਪਾਣੀ ਇੱਧਰੋਂ ਲੈ ਲਓ ਜੀ। ਇਹ ਵੀ ਤਾਂ ਆਉਣੀ ਹੈ।
ਕੀ ਹੋਇਆ? ਲਓ ਜੀ, ਰਸ ਪਾਉਂਦਾ ਪਿਆ ਸਾਡੇ ਲਈ। ਪਿਆਸ ਬਹੁਤ ਜ਼ਿਆਦਾ ਲੱਗ ਗਈ ਸੀ। ਵਿਕਰਮ ਦਾ ਸਿਰ ਬਹੁਤ ਦਰਦ ਹੁੰਦਿਆ, ਤਾਂ ਕਰਕੇ ਰਸ ਲੱਗੇ ਆ ਪੀਣ। ਤੇ ਮਨਵੀਰ ਸਾਡਾ ਸੁੱਤਾ ਹੋਇਆ ਸੀਗਾ, ਉੱਠ ਵੀ ਗਿਆ।
ਆਇਓ ਆਇਓ, ਰਸ ਪੀਏ, ਆਇਓ ਸਾਰੇ ਜਣੇ, ਤੁਹਾਨੂੰ ਰਸ ਪਿਲਾਈਏ ਦੇਵੀ ਤਲਾਬ ਮੰਦਿਰ ਦੇ ਬਾਹਰ।
ਆਜੋ ਆਜੋ ਆਜੋ।
ਜਿੰਨੇ ਜਿੰਨੇ ਪੀਣੀ ਆ ਸਕਦੇ ਆ।
ਮੈਂ ਨਹੀਂ ਸੀ ਦੱਸਿਆ, ਮੈਂ ਇਹਨਾਂ ਨੂੰ ਕਿਹਾ ਸੀ ਤੁਸੀਂ ਆਪ ਗੈਸ ਕਰਨਾ ਆ।
500 mg ਗੋਲੀ ਲੱਗਾ ਖਾਣ ਮੈਂ। ਇਹ ਦੇਖ ਕੇ ਹੀ ਲੱਗਦਾ
ਇਹਨਾਂ ਨੂੰ ਕੋਈ। ਲਓ ਜੀ, ਆਪਾਂ ਪੀਣ ਲੱਗੇ ਆ ਰਸ। ਆਲੋ ਮਾਂ। ਲਓ ਜੀ, ਵਿਕਰਮ ਲੱਗਿਆ ਰਸ ਪੀਣ। ਇਹਨਾਂ ਨੂੰ ਪਿਆਸ ਲੱਗ ਗਈ ਸੀਗੀ, ਪਾਣੀ ਪਹਿਲਾਂ ਕਿੰਨੇ ਟਾਈਮ ਦਾ ਕਹਿੰਦੇ ਸੀਗੇ ਪੀਣਾ ਪੀਣਾ ਪੀਣਾ। ਹੁਣ ਮੈਂ ਇਹਨਾਂ ਨੂੰ ਦਵਾਈ ਵੀ ਦੇ ਦੇਣੀ ਆ ਤੇ ਰਸ ਪੀ ਲੈਣ।
ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਹੁਣ ਆਪਾਂ ਉੱਧਰੋਂ ਦੇਵੀ ਤਲਾਬ ਮੰਦਿਰ ਚੋਂ ਵਿਹਲੇ ਹੋਏ ਸੀ। ਦੇਵੀ ਤਲਾਬ ਮੰਦਿਰ ਚੋਂ ਵਿਹਲੇ ਹੋ ਕੇ ਆਪਾਂ ਆ ਗਏ ਆ ਡੀ ਮਾਰਟ। ਡੀ ਮਾਰਟ 'ਚ ਆਪਾਂ ਇੱਥੇ ਲੈਣੇ ਆ ਸੌਦੇ, ਘਰ ਦਾ ਰਾਸ਼ਨ ਲੈਣਾ। ਰਾਸ਼ਨ ਲੈਣਾ ਜ਼ਿੰਮੇਵਾਰੀ ਮੇਰੀ ਹੁੰਦੀ ਆ ਦੋਸਤੋ। ਆਪਾਂ ਰਾਸ਼ਨ ਪਾਣੀ ਇੱਥੋਂ ਖਰੀਦ ਲਈਏ ਤੇ ਤੁਹਾਨੂੰ ਕਰਦੇ ਆਂ ਵੀ ਤੁਹਾਡੇ ਨਾਲ ਗੱਲਬਾਤ, ਆਜੋ।
ਡੱਬੇ ਆ ਸ਼ੱਕਰ।
ਕਾਹਦੇ? ਸ਼ੱਕਰ ਦੇ ਲੈਣਾ? ਸ਼ੱਕਰ
ਤੈਨੂੰ ਕਹਿੰਦੀ, ਤੈਨੂੰ ਘੇ ਚ ਪਾ ਕੇ ਜਿੱਦਾਂ ਖਾਣਾ।
ਲੈ ਲਓ, ਇੱਕ ਸ਼ੱਕਰ ਲੈ ਲਓ ਡੱਬਾ।
ਕਿੰਨੇ ਕੁ ਦਾ ਹੋਊਗਾ?
ਪਤਾ ਨਹੀਂ ਮੰਮੀ, ਲੈ ਲਓ, ਕੋਈ ਨਾ, ਬਾਅਦ ਚ ਦੇਖਦੇ ਆਂ।
ਇਹ ਤੋਂ ਛੋਟਾ ਨਹੀਂ ਹੁੰਦਾ?
ਜਿਹੜੀ ਚੀਜ਼ ਘੱਟ ਕੱਢਣੀ ਹੋਈ ਕਢਾ ਲਿਓ ਬਾਅਦ ਚ। ਮੈਨੂੰ ਨਹੀਂ ਪਤਾ ਕਿੱਥੋਂ ਚੱਕੀ ਇਹਨੇ।
ਉਹ ਪਤਾ ਨਹੀਂ ਆਪੇ ਹੀ ਲਈ ਜਾਂਦਾ।
ਓਏ ਤੂੰ ਚੋਕਲੇਟ ਚੱਕੀ ਜਾਂਦਾ ਉਹਨਾਂ ਦੀਆਂ।
ਹਟੋ ਮਾੜਾ ਜਿਹਾ ਉੱਧਰ ਨੂੰ।
ਪ੍ਰੀਤੀ ਗੁੜ ਪਾਉਣ ਲੱਗੀ ਆ। ਅੰਦਰ ਰੱਖ ਲੈ ਲਫਾਫਾ। ਹਾਂ ਚੱਲ ਸਿੱਟ ਜਿੰਨਾ ਮਰਜੀ, ਸਾਰਾ ਹੀ ਪਾ ਲਾ।
ਸਾਰੇ ਗਾਲਮਾ ਆਪਾਂ ਕੀ ਕਰਨਾ?
ਹੋਰ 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 ਕੀ ਕਰਦਾ ਮਨਵੀਰ ਸਾਡਾ? ਉਹਦੇ ਕਰਦਾ ਉਹਦੇ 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 ਉਹਦੇ। ਮੰਮੀ ਇਹ ਕਰਦਾ, ਕਹਿੰਦਾ ਰੁਕ ਜਾਓ।
ਕਿੰਨਾ ਪਾਉਣਾ
2 ਕਿਲੋ ਲੈ ਲਓ,
ਜਿੱਦਾਂ ਮੈਨੂੰ ਐਸਟੀਮੇਟ ਪਤਾ ਹਨਾ।
2 ਕਿਲੋ ਲੈ ਲਓ।
ਜਿਹੜੀਆਂ ਅਸੀਂ ਪੈਕਟ ਵਾਲੀਆਂ ਦਾਲਾਂ ਲਈਆਂ ਸੀ, ਉਸ ਅਸੀਂ ਕਰਤੀਆਂ ਕੈਂਸਲ। ਹੁਣ ਅਸੀਂ ਲੈਣ ਲੱਗੇ ਹਾਂ ਦੂਜੀਆਂ ਦਾਲਾਂ ਖੁੱਲੀਆਂ ਤੇ ਸਾਰੀਆਂ ਪਾ ਲਈਆਂ, ਚਣੇ ਪਾ ਲਏ।
ਇੱਕ ਆਹ ਪਾ ਲੈਂਦਾ। ਇਹ ਦੇਖਣਾ ਵੀ ਪੈਣਾ ਨਾ ਕਿੰਨੀ ਹੋਈ ਆ ਇਹ।
ਅੱਛਾ, ਉੱਥੋਂ ਜੋਖ ਲਓ, ਉੱਥੋਂ ਜੋਖਣੇ ਪੈਣੇ ਆ ਇਹ। ਜੋਖਣ ਲੱਗੇ।
ਇੱਕ ਮਿੰਟ ਰੁਕ ਯਾਰ।
ਪਹਿਲਾਂ ਸਾਰੀਆਂ ਪਾ ਲਓ ਹਨਾ ਇੱਕ ਵਾਰੀ। ਦਲੇ ਛੋਲੇ ਪਾਉਣੇ ਆ।
ਉਹ ਚ ਕਿੰਨੀ ਕਿੰਨੀ ਸੀਗੀ ਪੈਕਟ 'ਚ?
ਪਤਾ ਨਹੀਂ ਮੈਨੂੰ, ਹੁਣੇ ਮੈਂ ਦੇਖੇ। ਲੋ ਜੀ, ਆ ਦਾਲਾਂ ਜਿਹੜੀਆਂ ਚੱਕਣ ਲੱਗੇ ਆਪਾਂ।
ਆਹ ਪਾ ਲੈਂਦਾ ਮੈਂ, ਦੋ ਲੈ ਲੈਂਦਾ ਮੈਂ। ਦੇਖਾ ਕਿੰਨੇ ਕਿੰਨੇ ਹੋਏ ਆ।
ਦੇਖ ਕੇ ਆਓ। ਪਹਿਲਾਂ ਤਾਂ ਚੈੱਕ ਕਰਾਉਣੀਆਂ। ਮੂੰਗੀ ਮਸਰਾਂ ਦੀ ਵੀ ਦਾਲ ਲੈਣੀ। ਮੰਮਾ, ਆਹ ਕਿਹੜੀ ਆ?
ਇਹ ਸਾਫ ਤੇ ਮਸਰ।
ਠੀਕ ਆ, ਜਿਹੜੀ ਆਪਾਂ ਕਾਲੀ ਜੀ ਦੇਖੀ ਸੀਗੀ ਦਾਲ। ਵਿਕਰਮ, ਮਖਾਣੇ ਕਰਵਾਇਓ।
ਆ ਮੈਂ ਪੈਕ ਕਰਾਇਆ ਮੈਂ।
ਬਸ ਆਹ ਲੈਣੇ। ਆਹੋ ਹਾਂ, ਆਹੋ ਇਹ ਲੈ ਲਾ ਦੋ ਪੈਕਟ। ਇੱਕ ਹੋਰ ਲੈ ਪ੍ਰੀਤੀ।
ਘੱਟ ਕਰ, ਜ਼ਿਆਦਾ ਆ ਮਨਵੀਰ।
ਜਿਹੜਾ ਆਪਾਂ ਸਮਾਨ ਲੈਣਾ ਸੀ ਉਹ ਤਾਂ ਲੈ ਲਿਆ, ਤੇ ਅਮਨ ਦੀਦੀ ਉਹਨਾਂ ਦਾ ਵੀ ਫੋਨ ਆ ਗਿਆ ਸੀ, ਕਹਿੰਦੇ ਵੀ ਸਾਡੇ ਲਈ ਵੀ ਸਮਾਨ ਲੈ ਲਿਓ ਇੱਥੋਂ, ਤੇ ਆਪਾਂ ਉਹਨਾਂ ਲਈ ਵੀ ਸਮਾਨ ਲੈ ਲਿਆ। ਤੇ ਬਸ ਹੁਣ ਆਪਾਂ, ਦੀਦੀ ਲੂਣ ਡੁੱਲ ਰਿਹਾ।
ਸੌਦਾ ਲੈ ਲਿਆ ਆ ਤੇ ਬਿੱਲ ਬਣਾਉਣ ਲੱਗੇ ਆਪਾਂ ਹੁਣ। ਇੱਧਰ ਆ ਵੀ ਆ ਅਮਨ ਦੀਦੀ ਦਾ ਸੌਦਾ ਆ, ਉਹ ਸਾਡਾ ਆ, ਆ ਮੰਮੀ ਸਾਡੀ ਮਨਵੀਰ ਬਹੂ।
ਬਾਹਰ ਹੀ
ਡੋਲੇ ਦਿਖਾ, ਡੋਲੇ ਡੋਲੇ ਦਿਖਾ ਦੇ।
ਉਹ ਪੇਕੇ ਤੇਰੇ ਨੇ ਖੁਸ਼ ਰਹਿੰਦਾ ਸਾਡੀ ਨਾਲ ਤਾਂ ਲੜਦਾ ਹੀ ਆ।
ਹੈਂ? ਅੱਛਾ, ਨਾ ਨਾ ਖੋਲ ਨਾ, ਪੈਸੇ ਦੇਣੇ ਇਹਦੇ ਆਪਾਂ। ਰੁਕ ਜਾ, ਰੁਕ ਜਾ, ਰੁਕ ਜਾ।
ਦੇ ਲਾ ਹਜੇ ਸਬਰ, 2 ਕੁ ਮਿੰਟ ਹੀ ਹੋਏ ਰੁਕੇ ਨੂੰ।
ਲਓ ਜੀ, ਸੌਦਾ ਬਣਨ ਲੱਗ ਪਿਆ ਸਾਡਾ। ਨਹੀਂ, ਹਜੇ ਬਣਨਾ ਸਾਡਾ ਬਿੱਲ। ਇਹ ਡੀ ਮਾਰਟ ਆਏ ਸੀਗੇ।